ਦਾ ਬਚਨ, ਕਿਸੇ ਗੁਰਮੁਖ ਪਿਆਰੇ ਦਾ ਬਚਨ ਤਾਂ ਇੱਕੋ ਹੀ ਬਹੁਤ ਹੈ ਜਿਹਨੇ ਪੱਲੇ ਬੰਨ੍ਹ ਲਿਆ। ਤੇ ਇੱਥੇ ਗੁਰੂ ਸਾਹਿਬ ਜੀ ਦੇ ਏਕ ਓੰਕਾਰ ਜੀ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸਾਰੇ ਬਚਨ ਹੀ ਬਚਨ ਨੇ। ਜਿਹੜਾ ਮਰਜ਼ੀ ਗੁਰੂ ਸਾਹਿਬ ਜੀ ਦਾ ਬਚਨ ਫੜ ਲਓ, ਪੱਲੇ ਬੰਨ੍ਹ ਲਓ। ਪਰ ਆਪਾਂ ਤਾਂ ਅੜਤਾਲੀ ਘੰਟੇ ਬਹਿ ਕੇ ਵੀ, ਆਪਾਂ ਸੁਣ ਕੇ ਵੀ ਗੱਲ ਪੱਲੇ ਨਹੀਂ ਬੰਨ੍ਹਦੇ, ਪੱਲੇ ਪੈਂਦੀ ਨਹੀਂ ਗੱਲ ਸਾਡੇ। ਭਾਵ ਇਹ ਜਿਹੀ ਗੱਲ ਹੈ ਕਿ ਅਸੀਂ ਜਾਗੇ ਹੀ ਨਹੀਂ ਅਜੇ ਤੱਕ। ਗੁਰੂ ਦੀ ਲੋੜ ਉਦੋਂ ਪੈਂਦੀ ਹੈ ਜਦੋਂ ਸਾਨੂੰ ਕੋਈ ਪਦਾਰਥਾਂ ਦੀ ਲੋੜ ਪੈਂਦੀ। ਮੈਂ ਮੈਂ ਭਾਈ ਸਾਹਿਬ ਜੀ ਦੀ ਗੱਲ ਨੂੰ ਅੱਗੇ ਚਲਾ ਰਿਹਾ। ਅਸੀਂ ਗੁਰੂ ਨੂੰ ਮੰਨਦੇ ਉਦੋਂ ਹੈ ਜਦੋਂ ਸਾਨੂੰ ਕੋਈ ਲੋੜ ਹੁੰਦੀ ਹੈ, ਥੋੜ ਹੁੰਦੀ ਹੈ ਜੀਵਨ ਵਿੱਚ। ਨਹੀਂ ਤਾਂ ਗੁਰੂ ਦੀ ਲੋੜ ਨਹੀਂ ਹੈ ਸਾਨੂੰ, ਵੈਸੇ ਨਹੀਂ ਲੋੜ ਸਾਨੂੰ ਪਦਾਰਥਾਂ ਪਿੱਛੇ, ਜਾਂ ਕਿਸੇ ਦਾ ਧੀ ਪੁੱਤਰ ਨਾ ਹੋਵੇ ਤਾਂ, ਧਨ ਦੌਲਤ ਹੋਵੇ ਨਾ ਹੋਵੇ ਤਾਂ, ਬੱਚੇ ਨੂੰ ਬਾਹਰ ਭੇਜਣਾ ਹੋਵੇ ਨਾ ਜਾਂਦਾ ਹੋਵੇ ਤਾਂ। ਇਹ ਤਾਂ ਰੋਜ਼ ਹੀ ਸੁਣਦੇ ਹਾਂ ਆਪਾਂ, ਰੋਜ਼ ਹੀ ਗੱਲਾਂ ਨੇ ਸਾਡੀਆਂ, ਰੋਜ਼ ਵਿਚਾਰ ਹੈ, ਅਸੀਂ ਸਾਰੇ ਗ੍ਰਹਿਸਤੀ ਬੈਠੇ, ਰੋਜ਼ ਹੀ ਗੱਲਾਂ ਨੇ ਸਤਿਗੁਰ ਦੇ ਨਾਲ, ਰੋਜ਼ ਹੀ ਅਰਦਾਸਾਂ ਹੁੰਦੀਆਂ ਨੇ। ਕੋਈ ਪੰਜ ਸੌ ਦਾ ਮੜਾ ਅਰਦਾਸ ਕਰਨ ਦਾ, ਕੋਈ ਹਜ਼ਾਰ ਰੁਪਏ ਦਾ ਅਰਦਾਸ ਕਰਨ ਦਾ, ਬਾਬਾ ਜੀ ਕਰਿਓ, ਠੋਕ ਕੇ ਅਰਦਾਸ ਕਰਿਓ। ਜੇ ਨਹੀਂ ਸੁਣੀ ਬਾਪੂ ਨੇ ਤੇ ਫਿਰ ਆਪਾਂ ਹੋਰ ਕਿਤੇ ਤੁਰ ਪੈਂਦੇ ਹਾਂ। ਪਰ ਇਹ ਨਹੀਂ ਸੋਚਿਆ ਆਪਾਂ ਨੇ ਕਿ ਮਨ ਹੋ ਕੇ ਸਤਿਗੁਰ ਦੇ ਨਾਲ ਨਹੀਂ ਆਏ। ਮੈਂ ਬਹੁਤ ਵਾਰੀ ਕਹਿੰਦਾ, ਢਾਈ ਘੰਟੇ ਤੁਸੀਂ ਲਾਈਨ 'ਚ ਲੱਗ ਕੇ ਦਰਬਾਰ ਸਾਹਿਬ ਮੱਥਾ ਟੇਕਦੇ ਹੋ, ਢਾਈ ਘੰਟੇ ਲੱਗ ਜਾਂਦੇ ਨੇ, ਦੋ ਦੋ ਘੰਟੇ ਵੀ ਲੱਗ ਜਾਂਦੇ ਨੇ। ਨਗਰ ਜੋ ਗੁਰਪੁਰਬ ਹੋਣ ਤੇ ਬੜਾ ਟਾਈਮ ਲੱਗ ਜਾਂਦਾ ਹੈ। ਕਈ ਵਾਰੀ ਸੰਗਰਾਂਦ, ਮੱਸਿਆ, ਪੂਰਨਮਾਸੀ ਹੋਵੇ, ਅਸੀਂ ਜਾਣਾ ਹੀ ਉਦੋਂ ਹੀ ਆਪਾਂ ਉੱਥੇ। ਆਪਾਂ ਸ਼ਾਇਦ ਮਹਾਰਾਜ ਉਦੋਂ ਦੀ ਸੁਣਨੀ ਹੈ, ਆਪਾਂ ਜਾਣਾ ਹੀ ਸੰਗਰਾਂਦ ਨੂੰ ਹੈ, ਮੱਸਿਆ ਨੂੰ ਜਾਣਾ, ਪੂਰਨਮਾਸੀ ਨੂੰ ਜਾਣਾ, ਆਪਾਂ ਗੁਰਪੁਰਬ ਤੇ ਜਾਣਾ। ਅੱਗੇ ਪਿੱਛੇ ਤਾਂ ਸ਼ਾਇਦ ਨਾ ਬਾਪੂ ਸਾਹਿਬ ਨਾ ਹੀ ਸੁਣੇ ਸਾਡੀ। ਆਪਾਂ ਗੁਰਦੁਆਰੇ ਸੰਗਰਾਂਦ ਨੂੰ ਹੀ ਜਾਣਾ, ਅੱਗੇ ਪਿੱਛੇ ਜਾਣ ਦਾ ਮਤਲਬ ਹੀ ਨਹੀਂ। ਮਨ ਬਣਾ ਲਿਆ ਆਪਾਂ ਨੇ ਵੀ ਮਹਾਰਾਜ ਕਦੋਂ ਜਾਗਦਾ, ਕਦੋਂ ਸੁਣਦਾ, ਸੁਣੇਗਾ ਕਦੋਂ ਸਾਡੀ ਗੱਲ, ਅਸੀਂ ਜਾਈਏ ਉਦੋਂ। ਮਨ ਦੀ ਅਵਸਥਾ ਇਸ ਤਰ੍ਹਾਂ ਦੀ ਹੈ, ਸੁੱਤਾ ਹੈ ਮਨ। ਜਿਹਨੂੰ ਨੂੰ ਚੋਭੇ ਲੱਗਦੇ ਨੇ, ਜਿਹਨੂੰ ਨੂੰ ਦੁੱਖ ਲੱਗਦੇ ਨੇ, ਫਿਰ ਭੱਜਦਾ ਹੈ ਗੁਰੂ ਕੋਲ, ਫਿਰ ਸੰਤ ਲੱਭਦਾ ਕੋਈ, ਗੁਰਮੁਖ ਪਿਆਰੇ ਕੋਲ ਜਾਂਦੇ ਹਾਂ ਆਪਾਂ, ਨਹੀਂ ਤਾਂ ਨਿੰਦਿਆ ਹੀ ਕਰੀ ਜਾਂਦੇ ਆਪਾਂ। ਉੱਦਾਂ ਤਾਂ ਮੈਂ ਮਹਾਰਾਜ ਦਾ ਰੋਜ਼ ਹੀ ਜਾਂਦਾ ਗੁਰਦੁਆਰੇ, ਮੈਂ ਰੋਜ਼ ਹੀ ਮਹਾਂਪੁਰਖਾਂ ਕੋਲ ਜਾਂਦਾ ਰਹਿੰਦਾ, ਮੇਰੇ ਬੜੀ ਕਲੋਜ਼ ਹੀ ਗੱਲ ਹੈ, ਮੇਰੇ ਨਾਲ ਦੇ ਹੀ ਨੇ, ਮੇਰੇ ਨਾਲ ਹੀ ਇਕੱਠੇ ਪੜ੍ਹਦੇ ਰਹੇ ਆ।
ਅਸੀਂ ਇਕੱਠੇ ਰਹੇ ਹਾਂ, ਅਸੀਂ ਇਕੱਠੇ ਪੜ੍ਹਦੇ ਰਹੇ, ਇਕੱਠੇ ਖੇਡਦੇ ਰਹੇ ਆਪਾਂ। ਗੁਰੂ ਤਾਂ ਸਾਡੇ ਘਰ ਦੇ ਨਾਲ ਹੀ ਰਹਿੰਦਾ, ਗੁਰੂ ਤਾਂ ਗੁਰਦੁਆਰਾ ਸਾਡੇ ਨਾਲ ਹੀ ਹੈ, ਨਾਲੇ ਵਾਲੀ ਗਲੀ 'ਚ ਹੈ। ਪਰ ਮੈਂ ਕਿਹਾ ਭਾਈ ਖੱਟਿਆ ਕੁਛ ਨਹੀਂ ਇੱਥੋਂ, ਨਹੀਂ ਖੱਟਿਆ ਤੂੰ। ਕਈ ਵਾਰ ਬੰਦਾ ਇੰਨਾ ਮੁੱਕਰ ਹੋ ਜਾਂਦਾ ਹੈ, ਸਰੀਰ ਨੂੰ ਵੀ ਜਾਣਦਾ ਨਹੀਂ ਮੈਨੂੰ ਸਰੀਰ ਕਿੱਦਾਂ ਮਿਲਿਆ। ਕਹਿੰਦਾ ਮੈਨੂੰ ਆਏ ਤੋਂ ਕੁਛ ਨਹੀਂ ਮਿਲਿਆ, ਸੰਸਾਰ ਆਇਆ ਜ਼ਰੂਰ ਬਾਬਾ ਜੀ, ਕੁਛ ਮਿਲਿਆ ਨਹੀਂ ਮੈਨੂੰ ਕੁਛ। ਮੈਂ ਕਿਹਾ ਫਿਰ ਸਰੀਰ ਛੱਡ ਦੇ, ਮੈਂ ਸਰੀਰ ਨੂੰ ਛੱਡ ਦੇ ਫਿਰ। ਕਹਿੰਦੀ ਇਹ ਕਿੱਦਾਂ ਛੁੱਟੇਗਾ? ਮੈਂ ਕਿਹਾ ਪਰਮਾਤਮਾ ਦਾ ਦਿੱਤਾ ਹੋਇਆ ਸਰੀਰ ਹੈ, ਦੋ ਅੱਖਾਂ ਦਿੱਤੀਆਂ, ਕੰਨ ਦਿੱਤੇ, ਮੂੰਹ ਦਿੱਤਾ ਹੈ, ਹੱਥ ਪੈਰ ਦਿੱਤੇ ਨੇ ਤੈਨੂੰ, ਇੱਕ ਵਾਪਸ ਕਰ ਦੇ ਮਹਾਰਾਜ ਨੂੰ। ਜਿਹਨੂੰ ਅੱਖਾਂ ਨਹੀਂ ਮਿਲੀਆਂ ਉਹਨੂੰ ਪੁੱਛ ਕੇ ਦੇਖੋ, ਜਿਹਨੂੰ ਕੰਨ ਨਹੀਂ ਦਿੱਤੇ, ਜਿਹਨੂੰ ਸੁਣਦਾ ਨਹੀਂ ਉਹਨੂੰ ਪੁੱਛ ਕੇ ਦੇਖੋ ਤੁਸੀਂ। ਪਰ ਇੱਥੇ ਤਾਂ ਸਾਰਾ ਵਾਹਿਗੁਰੂ ਨੇ ਸਾਰਾ ਕੁਝ ਦਿੱਤਾ ਹੈ, ਬਸ ਤੂੰ ਸ਼ੁਕਰਗੁਜ਼ਾਰ ਨਹੀਂ ਹੈ ਸਤਿਗੁਰਾਂ ਦਾ। ਸਾਨੂੰ ਸਤਿਗੁਰ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ। ਜੋ ਦਿੱਤਾ ਹੈ ਬਹੁਤ ਕੁਝ ਦਿੱਤਾ ਹੈ, ਬਹੁਤ ਕੁਝ ਦਿੱਤਾ ਹੈ ਔਰ ਦੇ ਵੀ ਰਿਹਾ, ਸਤਿਗੁਰ ਦੇ ਰਿਹਾ। ਨਿਮਾਣਾ ਹੋ ਕੇ ਆ ਤੂੰ ਸਤਿਗੁਰ ਦੇ ਕੋਲ, ਵੇਖ ਤੈਨੂੰ ਮਿਲਦਾ ਹੈ ਕਿ ਨਹੀਂ ਮਿਲਦਾ, ਤੈਨੂੰ ਦਿੰਦਾ ਹੈ ਕਿ ਨਹੀਂ ਦਿੰਦਾ। ਗੁਰੂ ਤੇ ਭਰੋਸਾ ਅੱਜ ਬਹੁਤ ਘੱਟ, ਸੰਗਤ ਜੀ ਭਰੋਸਾ ਘੱਟ ਰਹਿ ਗਿਆ। ਦੇਖਾ ਦੇਖੀ ਜਾਂਦੇ ਹਾਂ ਆਪਾਂ, ਥਾਂ ਥਾਂ ਤੇ ਭਟਕਦੇ ਫਿਰਦੇ ਹਾਂ, ਮਨ ਭਟਕਿਆ ਪਿਆ ਅੱਜ ਸੰਸਾਰ ਵਿੱਚ। ਪ੍ਰਚਾਰ ਤਾਂ ਬਹੁਤ ਹੋ ਰਿਹਾ ਪਰ ਮਨ ਭਟਕਿਆ ਹੋਇਆ, ਮਨ ਨਹੀਂ ਟਿਕ ਪਾ ਰਿਹਾ ਅਜੇ ਤੱਕ। ਗੰਗਾ ਜੀ ਇਸ਼ਨਾਨ ਕਰ ਰਿਹਾ, ਉਹਨੂੰ ਪੁੱਛ ਕੇ ਦੇਖਿਆ, ਉਹ ਲੱਥ ਗਏ ਪਾਪ ਤੇਰੇ? ਦਰਬਾਰ ਸਾਹਿਬ ਜਾਣ ਵਾਲੇ ਪੁੱਛੋ ਤਾਂ ਉਹਨਾਂ ਨੂੰ ਪੁੱਛ ਕੇ ਇਸ਼ਨਾਨ ਕਰ ਲਿਆ, ਪਾਪ ਲੱਥ ਗਏ ਤੇਰੇ? ਹੁਣ ਕਹਿੰਦਾ ਮੈਂ ਇਸ਼ਨਾਨ ਤਾਂ ਕੀਤਾ, ਬਾਕੀ ਦੇਖੋ ਵਾਹਿਗੁਰੂ ਗੁਰੂ ਰਾਮਦਾਸ ਜੀ ਦੀ ਮਰਜ਼ੀ ਹੈ, ਪਾਪ ਲੱਥਣਗੇ ਉਹਦੀ ਜ਼ਿੰਮੇਵਾਰੀ ਹੈ। ਮੈਂ ਤਾਂ ਆਪਣੇ ਵੱਲੋਂ ਇਸ਼ਨਾਨ ਕਰ ਹੀ ਲਿਆ, ਮੈਂ ਤੇ ਗੰਗਾ ਨਹਾ ਹੀ ਲਿਆ, ਮੈਂ ਤੇ ਗੋਦਾਵਰੀ ਨਹਾ ਹੀ ਲਿਆ। ਕਹਿੰਦੇ ਨੇ ਵੀ ਗੁਰੂ ਰਾਮਦਾਸ ਜੀ ਦੇ ਜਾਏ ਪਾਪ ਲੱਥ ਜਾਂਦੇ ਨੇ, ਪਰ ਮਨ ਸੁੱਤਾ ਹੋਇਆ ਅਜੇ। ਅਸੀਂ ਬਚਨ ਨਹੀਂ ਕਮਾਇਆ ਗੁਰੂ ਰਾਮਦਾਸ ਜੀ ਦਾ, ਬਚਨ ਨਹੀਂ ਕਮਾਇਆ। ਇਸ ਕਰਕੇ ਇਹ ਜ਼ਰੂਰੀ ਨੇ। ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਮੈਂ ਬਹੁਤ ਸਾਰੇ ਸਿੰਘਾਂ ਨੂੰ, ਗੁਰਮੁਖ ਪਿਆਰਿਆਂ ਨੂੰ ਮਿਲਿਆ ਔਰ ਮੈਂ ਬਹੁਤ ਸਾਰੇ ਵਿਚਾਰਾਂ ਸਾਧੂ ਸੰਤਾਂ ਨਾਲ ਮੇਰਾ ਮਿਲਾਪ ਹੁੰਦਾ ਰਹਿੰਦਾ। ਮੈਂ ਵਿਚਾਰ ਹੁੰਦੀ ਰਹਿੰਦੀ ਹੈ, ਕਈ ਵਾਰ ਮਾਤੜ ਬੰਦੇ ਮਿਲਦੇ ਰਹਿੰਦੇ ਨੇ, ਬਾਬਾ ਜੀ ਨਿਤਨੇਮ ਤਾਂ ਬੜਾ ਕਰੀਦਾ, ਮਨ ਤੇ ਟਿਕਦਾ ਹੀ ਨਹੀਂ, ਟਿਕਿਆ ਹੀ ਨਹੀਂ ਅਜੇ ਤੱਕ। ਨਾਮ ਬੜਾ ਜਪੀਦਾ ਹੈ, ਸੇਵਾ ਵੀ ਕਰਦੇ ਹਾਂ, ਦਾਨ ਪੁੰਨ ਵੀ ਕਰਦੇ ਹਾਂ ਮਹਾਰਾਜ ਬਾਬਾ ਜੀ, ਪਰ ਮਨ ਹੀ ਨਹੀਂ ਟਿਕਦਾ। ਮੈਂ ਕਿਹਾ ਤੂੰ ਮਨ ਬਣਾਇਆ ਹੀ ਨਹੀਂ ਤੂੰ। ਜਿੱਥੇ ਤੇਰੇ ਸਾਰੇ ਕਾਰਜ ਹੋ ਗਏ, ਅਰਦਾਸ ਕਰਾ ਕੇ ਤੇਰੇ ਕੰਮ ਸਾਰੇ ਹੋ ਗਏ, ਵੀ ਇਹ ਅਰਦਾਸ ਨਾਮ ਵਾਲੀ ਅਰਦਾਸ ਕਿਉਂ ਨਹੀਂ ਕਰਾਈ ਅਜੇ ਤੱਕ? ਕੋਈ ਕਰਾਂਦਾ ਹੈ ਕੋਈ ਅਰਦਾਸ ਦੀ ਅਰਦਾਸ ਕੋਈ ਕਰਾਂਦਾ? ਮੈਂ ਵੀ ਬੁੱਢਾ ਹੋ ਚੱਲਾ, ਮੇਰੇ ਕੋਲ ਕੋਈ ਵੀ ਨਹੀਂ ਆਇਆ ਅੱਜ ਤੱਕ।
ਕਿ ਬਾਬਾ ਜੀ ਕੋਈ ਐਸੀ ਕਿਰਪਾ ਕਰੋ ਨਾ, ਮਨ ਨਾਮ ਨਾਮ ਚ ਮਨ ਹੀ ਟਿਕ ਜਾਏ, ਮਨ ਵਾਧਾ ਹੋ ਜਾਏ ਨਾਮ ਦੇ ਵਿੱਚ। ਸਾਰਾ ਆਪਾਂ ਜੱਟ ਮਹਿਕਮਾ ਸਾਰਾ ਦੁੱਧ ਵਿੱਚ ਬਰਕਤਾਂ ਮੰਗਦਾ ਹੈ, ਪੁੱਤਾਂ 'ਚ ਬਰਕਤਾਂ ਮੰਗਦਾ, ਪੁੱਤਾਂ ਤੇ ਸਟਾਪ ਹੋ ਗਿਆ ਹੁਣ, ਇਹ ਕੰਮ ਹੀ ਮੁੱਕ ਗਿਆ। ਇੱਕ ਪੁੱਤਰ ਹੋ ਗਿਆ, ਦੂਜਾ ਹੁਣ ਲੋੜ ਹੀ ਕੋਈ ਨਹੀਂ ਸਾਨੂੰ, ਨਾ ਸਾਨੂੰ ਚਾਹੀਦਾ ਨਾ ਪੰਥ ਨੂੰ ਚਾਹੀਦਾ। ਚਾਹੀਦੇ ਨੇ ਸਾਨੂੰ ਦੋ ਦੋ ਚਾਰ ਚਾਰ ਪੁੱਤਰ ਚਾਹੀਦੇ ਨੇ। ਅੱਜ ਜੋ ਖੇੜਾ ਬਣਦਾ ਜਾ ਰਿਹਾ, ਪੁੱਤਰਾਂ ਤੋਂ ਬਗੈਰ ਗੱਲ ਬਣਨੀ ਨਹੀਂ। ਵੀ ਭਾਵੇਂ ਤੁਸੀਂ ਪੁੱਤਰ ਬਾਹਰ ਭੇਜ ਦਿੱਤੇ, ਵਿਦੇਸ਼ ਵਿਦੇਸ਼ਾਂ 'ਚ ਭੇਜ ਦਿੱਤੇ, ਇੱਥੇ ਹੀ ਬੜੀ ਲੋੜ ਹੈ। ਅੱਗੇ ਹੁਣ ਲੋੜ ਪੈਣੀ ਪੈਣੀ ਹੈ, ਕਿਉਂਕਿ ਦਿਨ ਜ਼ਿਆਦਾ ਟਾਈਮ ਲੰਬਾ ਨਹੀਂ, ਜੀਆਂ ਦੀ ਲੋੜ ਪੈਣੀ ਹੈ। ਹੁਣ ਹੁਣ ਜੀ ਲੱਭੋਗੇ ਤੁਸੀਂ ਕਿ ਦੋ ਚਾਰ ਇਸ ਕੋਠੀ ਚਾਰ ਜੀ ਹੁੰਦੇ ਨਾ ਤੇ ਸ਼ਾਇਦ ਅਸੀਂ ਮੁਕਾਬਲਾ ਕਰ ਹੀ ਲੈਂਦੇ, ਪਰ ਜੀ ਕੋਈ ਨਹੀਂ। ਵਡੇਰੇ ਬੰਦੇ ਦੇ ਗੋਡਿਆਂ ਤੋਂ ਰਹਿ ਗਏ, ਇਹਨਾਂ ਨੇ ਭੱਜ ਕੇ ਕਿਤੇ ਜਾਣਾ ਤੇ ਥੋੜਾ ਉੱਤੇ ਜਵਾਨ ਉਹਨੇ ਮਾਲ ਖਾਧਾ ਹੋਇਆ, ਉਹਨੇ ਰੋਜ਼ ਨਹੀਂ ਉੱਠਣਾ ਨਹੀਂ ਹੈ, ਉਹਨੇ ਰਜਾਈ ਤੰਨੀ ਹੋਈ, ਉਹਨੂੰ ਆਵਾਜ਼ਾਂ ਮਾਰੀ ਜਾਓ, ਜੋ ਮਰਜ਼ੀ ਕਰੀਏ, ਡਾਂਗਾ ਮਾਰੀ, ਉੱਠਣਾ ਹੀ ਨਹੀਂ ਉਹਨੇ ਤਾਂ। ਜੇ ਉੱਠ ਗਿਆ ਤਾਂ ਡਿੱਗ ਪੈਣਾ ਥੱਲੇ। ਉਹਨੇ ਰਾਤ ਦੀ ਖਾਧੀ ਪੀਤੀ, ਹੁਣ ਤਾਂ ਨਸ਼ਾ ਹੀ ਨਹੀਂ ਉਤਰਿਆ ਉਹਦੇ ਤੱਕ। ਸਾਧ ਸੰਗਤ ਜੀ, ਦੋ ਗੱਲਾਂ ਬੜੀਆਂ ਚਾਹੀਦੀਆਂ ਨੇ। ਮਾਨ ਗੁਰੂ ਕਲਗੀਧਰ ਪਾਤਸ਼ਾਹ ਨੇ ਸੰਤ ਦੇ ਸਿਪਾਹੀ ਬਣਾਇਆ। ਇਸ ਪੰਥ ਦੀ ਸਾਰ ਲੈਣੀ ਹੈ ਨਾ ਤੁਸੀਂ, ਸਮਝ ਲੈਣਾ, ਗੁਰੂ ਇਤਿਹਾਸ ਨੂੰ ਜਾਣਨ ਦੀ ਕੋਸ਼ਿਸ਼ ਕਰੋ। ਕੱਲੇ ਸੰਤਾਂ ਦੇ ਵਾਸਤੇ ਨਹੀਂ ਹੈ ਸਾਰੀ ਗੱਲ, ਇਹ ਸਾਰੇ ਸੰਤੀ ਹੋ ਤੁਸੀਂ, ਸਾਰੇ ਸੰਤ ਹੋ, ਸਾਰੇ ਗੁਰਮੁਖ ਪਿਆਰੇ ਹੋ। ਬੰਦਗੀਆਂ ਕਰਿਆ ਕਰੋ, ਭਜਨ ਕਰਿਆ ਕਰੋ, ਤੁਹਾਡੀ ਸੁਰਤ ਖੁੱਲ ਜਾਏ, ਸਮਝ ਆ ਜਾਏ, ਸੋਝੀ ਆ ਜਾਏ ਸਾਨੂੰ। ਮਹਾਰਾਜ ਕਿਰਪਾ ਕਰੋ, ਕਿਰਪਾ ਕਰੋ, ਸਾਡੇ ਤੇ ਖੈਰ ਪਾਓ, ਸਾਨੂੰ ਕਿਰਪਾ ਕਰੋ। ਨਾਮ ਜਪਦੇ ਆ, ਇਹ ਦੀਵਾ ਜਗ ਜੇ, ਦੀਵਾ ਤਾਂ ਲਾਇਆ, ਜੋਤ ਟਾਈ ਤਾਂ ਟਿਕੀ ਹੈ, ਤਾਂ ਤੂੰ ਜਗ ਮੇ ਆਇਆ। ਸਤਿਗੁਰ ਨੇ ਜੋਤ ਟਿਕਾਈ ਹੈ, ਸਾਂ ਇਹ ਜਨਮ ਹੁੰਦਾ ਹੈ। ਜੇ ਜੋਤ ਨਾ ਟਿਕੀ ਹੋਏ ਤੇ ਜਨਮ ਨਹੀਂ ਹੁੰਦਾ। ਜੋਤ ਟਿਕਾਉਂਦਾ ਹੈ ਸਤਿਗੁਰ, ਵਾਸਾ ਕਰਦਾ ਹੈ। ਹੁਣ ਜੋਤ ਦੀ ਸੰਭਾਲ ਕਰਨੀ ਸਾਡਾ ਹੱਕ ਹੈ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਆ ਹੁਣ ਤੇ ਪਹਿਲਾਂ ਲੈਂਪ ਕੋਈ ਨਹੀਂ ਹੈਗੇ ਇੱਥੇ, ਅੱਜ ਕੱਲ੍ਹ ਲੈਂਪ ਵੀ ਬੜੀ ਜ਼ਰੂਰੀ ਲੈਣੇ ਹੁਣ, ਲੈਂਪ ਵੀ ਰੱਖਣੇ ਚਾਹੀਦੇ, ਚੱਕੀਆਂ ਵੀ ਰੱਖਣੀਆਂ ਚਾਹੀਦੀਆਂ ਕੋਲ ਘਰ 'ਚ। ਤੇ ਲੈਂਪ ਨਾਲ ਜਦੋਂ ਬੱਤੀ ਹੋ ਜਾਣੀ ਨਾ ਉੱਚੀ, ਤਾਂ ਕਾਲੀ ਹੋ ਜਾਣੀ, ਫਿਰ ਉਹਨੂੰ ਕੱਢ ਕੇ ਸਾਫ਼ ਕਰ ਲੈਣਾ, ਫਿਰ ਉਹਨੇ ਪ੍ਰਕਾਸ਼ ਹੋ ਜਾਣਾ, ਲਾਈਟ ਹੋ ਜਾਣੀ, ਉਹਦੀ ਚਾਨਣ ਹੋ ਜਾਣਾ। ਸਾਡੇ ਮਨ ਦੀ ਦਸ਼ਾ ਵੀ ਹੈ, ਮਨ ਕਾਲਾ ਹੋ ਗਿਆ ਹੁਣ ਸਾਡਾ, ਕਾਮੀ ਪੁਰਸ਼ ਜ਼ਿਆਦਾ ਹੋ ਗਏ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਿਕਾਰਾਂ ਨਾਲ ਭਰਿਆ ਸੰਸਾਰ। ਇਹ ਜੀਵ ਆਤਮਾ ਕਾਲੀ, ਇਹਨੂੰ ਸਮਝ ਨਹੀਂ ਆਉਂਦੀ, ਇਹਦੇ ਨਾਮ ਨਹੀਂ ਇਹਦੇ ਟਿਕਦਾ, ਇੱਥੇ ਕਾਲਾ ਹੋਇਆ ਪਿਆ, ਸਾਰਾ ਕਾਲਾ ਹੋਇਆ ਪਿਆ ਮਨ। ਇੱਥੇ ਵਾਹਿਗੁਰੂ ਨੇ ਕਿੱਥੇ ਟਿਕਣਾ? ਨਾਮ ਟਿਕਦਾ ਹੀ ਨਹੀਂ, ਕਿਸੇ ਸਾਧੂ ਦਾ ਬਚਨ ਮੰਨਣਾ ਹੀ ਨਹੀਂ ਆਪਾਂ ਨੇ। ਜਾਣਾ ਰੋਜ਼, ਮੁੱਠੀ ਚਾਪੀ ਰੋਜ਼ ਕਰਨੀ ਹੈ ਜਾ ਕੇ, ਗਿਫਟ ਰੋਜ਼ ਹੀ ਦੇਣੇ ਆਪਾਂ ਨੇ ਜਾ ਕੇ ਮਹਾਂਪੁਰਖਾਂ ਨੂੰ। ਸ਼ਾਇਦ ਮਹਾਂਪੁਰਖ ਗਿਫਟਾਂ ਕਰਕੇ ਮੰਨ ਹੀ ਜਾਣ, ਕੋਈ ਗੱਲ ਨਹੀਂ, ਕੰਮ ਹੀ ਕਰ ਦੇਣ ਸਾਡਾ।
ਪਰ ਅਸੀਂ ਕੀਤਾ ਕਥਾਇਆ ਮੰਗਦੇ, ਅਸੀਂ ਕਹਿੰਦੇ ਕੁਛ ਕਰਨਾ ਨਾ ਪਿਆ ਉਹ ਤਾਂ ਕੋਈ ਬਾਬਾ ਜੀ ਮੰਤਰ ਮਾਰੋ ਮਾਰ ਬਾਬਾ ਜੀ ਸਾਡਾ ਮੁੰਡਾ ਟੱਪ ਜੇ, ਦੀਵਾਰ ਹੀ ਟੱਪ ਜੇ। ਹੁਣ ਹੁਣ ਅਰਦਾਸਾਂ ਦੂਜੀਆਂ ਕਰਨ ਲੱਗ ਗਏ ਨੇ। ਪਹਿਲਾਂ ਦੀਵਾਰਾਂ ਟੱਪਣ ਦੀਆਂ ਕਰਦੇ ਸੀ, ਹੁਣ ਕਹਿੰਦੇ ਬਾਬਾ ਜੀ ਕਿਰਪਾ ਕਰੋ ਠੀਕ ਠਾਕ ਹੀ ਵਾਪਸ ਆ ਜਾਏ। ਪੰਜ ਸੱਤ ਲੱਖ ਰੁਪਇਆ ਲਾ ਕੇ ਭੇਜਿਆ ਸੀ, ਹੁਣ ਮਹਾਰਾਜ ਕਿਰਪਾ ਕਰੋ, ਹੁਣ ਇਹ ਟਰੰਪ ਨੂੰ ਸਮੱਤ ਦੇ ਦਿਓ। ਮੈਂ ਕਿਹਾ ਜੀ ਇਹ ਤਾਂ ਬੜਾ ਔਖਾ ਕੰਮ ਹੈ, ਇਹ ਤਾਂ ਸਾਰਾ ਪੰਥ ਹੀ ਅਰਦਾਸ ਕਰੇ, ਹੁਣ ਇਕੱਲੇ ਦਾ ਵਾਸਤਾ ਕੋਈ ਨਹੀਂ, ਇਕੱਲਾ ਬਾਬਾ ਕੋਈ ਨਹੀਂ ਕੁਛ ਕਰ ਸਕਦਾ। ਬਾਬਾ ਨੇ ਦੀਵਾਰਾਂ ਟਪਾਤੀਆਂ, ਹੁਣ ਬਾਬਿਆਂ ਨੇ ਜਿਹਨਾਂ ਜਿਹਨਾਂ ਦੀਵਾਰਾਂ ਟੱਪੀਆਂ ਉਹਨਾਂ ਨੂੰ ਮਿਲੋ ਜਾ ਕੇ, ਹੁਣ ਕੀ ਕਰਨਾ ਚਾਹੀਦਾ। ਗੁਰੂ ਕਿਰਪਾ ਕਰੇ ਤੁਹਾਨੂੰ ਸਮਝ ਆ ਜਾਏ, ਸੋਝੀ ਆ ਜਾਏ। ਦਾਣਾ ਪਾਣੀ ਹੈ ਲਿਖਿਆ ਹੈ, ਜਿੱਥੇ ਜਿੱਥੇ ਲਿਖਿਆ ਉੱਥੇ ਖਾਣਾ ਹੈ ਭਾਈ, ਜਾਂ ਦਾਣਾ
ਖਾਣੀ।
ਲਿਖਿਆ ਹੋਇਆ ਭਾਈ। ਹੁਣ ਕਲਪਣ ਦੀ ਲੋੜ ਨਹੀਂ ਹੈ, ਹੁਣ ਟਰੰਪ ਨੂੰ ਗਾਲਾਂ ਕੱਢਣ ਦੀ ਲੋੜ ਨਹੀਂ। ਆਪਣਾ ਆਪਣੀ ਕਰਮੋਂ ਆਪਣੇ ਭਾਵ ਨੇ ਭਾਈ, ਕਿਰਪਾ ਗੁਰੂ ਕਿਰਪਾ ਕਰੇ। ਜਿੱਥੇ ਜਿੱਥੇ ਮਹਾਰਾਜ ਨੇ ਟਿਕਾਇਆ ਟਿਕੇ ਹੋਣ ਲੱਗੇ। ਬੜੇ ਪਹਿਲਾਂ ਵੀ ਪਹਿਲਾਂ ਸੀ, ਹੁਣ ਵੀ ਹੈ, ਚੱਲੀ ਆ ਰਿਹਾ ਸੰਸਾਰ, ਏਦਾਂ ਹੀ ਚੱਲਣਾ ਹੈ। ਇਹ ਤਾਂ ਦੁਆਪਰ 'ਚ ਵੀ, ਤ੍ਰੇਤਾ ਤੇ ਕਲਯੁਗ 'ਚ ਏਦਾਂ ਹੀ ਚੱਲਿਆ। ਪਹਿਲਾਂ ਗੁਰੂ ਕ੍ਰਿਸ਼ਨ ਦੇ ਟਾਈਮ ਤੇ, ਭਗਵਾਨ ਕ੍ਰਿਸ਼ਨ ਦੇ ਟਾਈਮ ਤੇ ਵੀ ਇਹੀ ਗੱਲਾਂ ਸੀ, ਰਾਮਚੰਦਰ ਦੇ ਟਾਈਮ ਤੇ ਵੀ ਇਹੀ ਗੱਲਾਂ ਸੀ। ਬਾਬੇ ਨਾਨਕ ਦਾ ਸਮਾਂ ਕਲਯੁਗ 'ਚ ਆਇਆ, ਹੁਣ ਵੀ ਸਮਾਂ ਉਹੀ ਚੱਲ ਰਿਹਾ। ਇਹ ਤਾਂ ਚੱਲਦਾ ਹੀ ਰਹਿਣਾ। ਇਹ ਦੁੱਖ ਸੁੱਖ ਇਹ ਭੀੜਾਂ ਇਹ ਰਹਿਣੀਆਂ ਸੰਸਾਰ ਦੇ ਵਿੱਚ, ਸਦਾ ਰਹਿਣੀਆਂ। ਸਾਡੀ ਡਿਊਟੀ ਮਾਲਕ ਨੇ ਪ੍ਰਭੂ ਨਾਲ ਮਿਲਣ ਦੀ ਕੀ ਹੈ। ਕਰਦਾ ਸੀ ਹੁਣ ਸਭ ਕੁਝ ਵੱਡਾ ਸੀ, ਵੱਡਾ ਸੀ ਆਮਨ ਜਿਹੜਾ ਭਾਈ ਪ੍ਰਾਪਤ ਮਾਨੁਖ ਦੇਹ ਹੁਰੀਆ ਗੋਬਿੰਦ ਹੇ ਤੇਰੀ ਬਰੀਆ ਔਰ ਕਾਜ ਤੇਰੇ ਕਿਤੇ ਨਾ ਕਾਮ ਸਾਧ ਸੰਗਤ ਬਸ ਨਾਮ ਜਪੀਏ ਬਾਬਾ, ਜਿੱਥੇ ਜਾਈਏ ਨਾ ਬਸ ਨਾਮ ਜਪਣਾ, ਬਸ ਨਾਮ ਜਪੋ ਦੱਸ ਕੇ।
ਗੋਬਿੰਦ ਮਿਲਣ ਕੀ ਦੇਹ ਭਜ ਕੇ
ਹੁਣ ਜਿਹੜਾ ਸਮਾਂ ਰਹਿ ਗਿਆ ਨਾ, ਜਿਹੜੇ ਸਵਾਸ ਰਹਿ ਗਏ, ਸਰੀਰ ਰਹਿ ਗਏ, ਬੜਾ ਹੁਣ ਸਮਾਂ ਇਸ ਤਰ੍ਹਾਂ ਦਾ ਆ ਗਿਆ, ਸਰੀਰਾਂ ਦਾ ਪਤਾ ਹੀ ਨਹੀਂ ਹੁੰਦਾ, ਸਰੀਰ ਦਾ ਕੋਈ ਭਰੋਸਾ ਹੀ ਨਹੀਂ ਰਹਿ ਗਿਆ ਹੁਣ ਸਰੀਰਾਂ ਦਾ। ਪਹਿਲਾਂ ਕਹਿੰਦੇ ਚਿੱਟੇ ਆ ਗਏ, ਹੁਣ ਤਾਂ ਦੰਦ ਨਹੀਂ ਰਹੇ, ਹੁਣ ਤਾਂ ਬਾਬਾ ਜੀ ਅੱਖਾਂ ਵੀ ਨਹੀਂ ਦਿਖਦੀਆਂ, ਹੁਣ ਤਾਂ ਜਾਣ ਵਾਲਾ ਸਮਾਂ, ਹੁਣ ਤਾਂ ਕਾਲੀਆਂ ਦਾ ਵੀ ਕੱਚੇ ਪੱਕੇ ਦਾ ਨਹੀਂ ਪਤਾ ਹੁਣ ਇੰਨੇ ਰਹਿਣਾ ਕਿ ਨਹੀਂ ਰਹਿਣਾ, ਕੱਚੇ ਦਾ ਵੀ ਕੋਈ ਪਤਾ ਨਹੀਂ, ਚੱਲਾ ਹੀ ਹੁਣ ਅੱਜ ਜਾ ਰਹੇ, ਇਹਦਾ ਕੋਈ ਪਤਾ ਨਹੀਂ ਵਾਪਸ ਆਉਣਾ ਕਿ ਨਹੀਂ ਆਉਣਾ। ਬਸ ਸਤਿਗੁਰੂ ਅੱਗੇ ਅਰਦਾਸ ਕਰਿਆ ਕਰੋ, ਜਦੋਂ ਘਰੋਂ ਚਲੋ ਅਰਦਾਸ ਹੀ ਕਰਿਆ ਕਰੋ, ਮਹਾਰਾਜ ਗੁਰੂ ਮੇਰੇ ਸੰਗ ਸਦਾ ਹੈ।
ਸਦਾ ਹੈ
ਗੁਰੂ ਸਾਹਿਬ ਜੀ ਕਿਰਪਾ ਕਰਨਾ, ਬੱਚਾ ਜਾ ਰਿਹਾ ਹੈ ਬਾਜ਼ਾਰ ਸ਼ਹਿਰ ਜਾ ਰਿਹਾ ਹੈ, ਰੋਡ ਤੇ ਚੜ੍ਹ ਰਿਹਾ, ਕਿਰਪਾ ਕਰਨੀ। ਬਸ ਇਹ ਦੁੱਖਾਂ ਤੋਂ ਮੁਕਤੀ ਵਾਸਤੇ ਮਹਾਰਾਜ ਅੱਗੇ ਅਰਦਾਸ ਕਰਿਆ ਕਰੋ। ਮਹਾਰਾਜ ਜੀ ਸਰੀਰ ਦਿੱਤਾ ਹੈ ਨਾ, ਉੱਥੇ ਮਹਾਰਾਜ ਸਰੀਰ ਦਾ ਸੁੱਖ ਵੀ ਦੇਣਾ। ਸੁੱਖ ਤਾਂ ਅਸੀਂ ਆਪ ਬੜਾ ਇਕੱਠਾ ਕਰ ਲਿਆ, ਬੜਾ ਸੁੱਖ ਇਕੱਠਾ ਕਰ ਲਿਆ ਆਪਾਂ ਨੇ, ਬੜਾ ਸੁੱਖ ਇਕੱਠਾ ਕਰ ਲਿਆ, ਪਰ ਹੁਣ ਭੋਰਾ ਵੀ ਦੁੱਖ ਆਉਂਦਾ ਨਾ, ਬੜਾ ਫਿਰ ਲਾਭ ਕਰਦਾ, ਦੁੱਖ ਹੁੰਦਾ, ਬੜਾ ਛੇੜਾ ਪਾ ਲਿਆ ਆਪਾਂ ਨੇ। ਹੁਣ ਤਾਂ ਮਾੜਾ ਜਿਹਾ ਵੀ ਦੁੱਖ ਹੋ ਜਾਏ ਨਾ ਕਿਤੇ, ਭਾਵੇਂ ਕੋਠੀ ਦੀ ਗੱਲ ਆ ਜਾਏ, ਕੋਈ ਕਿੱਲੇ ਦੀ ਗੱਲ ਆ ਜਾਏ, ਕੋਈ ਵੱਟ ਤੇ ਗੱਲ ਆ ਜਾਏ, ਕੋਈ ਗੱਲ ਆ ਜਾਏ ਕਿਤੇ, ਸਰੀਰ ਦੀ ਤਾਂ ਵੱਖਰੀ ਗੱਲ ਹੈ, ਉਹਦਾ ਵੀ ਦੁਨਿਆਵੀ ਚੀਜ਼ਾਂ ਦਾ ਬੜਾ ਕਲੇਸ਼ ਪਿਆ ਹੋਇਆ ਹੈ। ਕਿੱਲੇ ਮਹਿੰਗੇ ਹੋ ਗਏ ਨਾ ਹੁਣ, ਬੜਾ ਕਲੇਸ਼ ਵੱਧ ਗਿਆ ਜੀ ਹੁਣ, ਬੜਾ ਕਲੇਸ਼ ਬਣ ਗਿਆ। ਸਾਧ ਸੰਗਤ ਜੀ, ਬਸ ਸਬਰ ਕਰਕੇ ਖਾਈਏ, ਸੰਤੋਖ ਕਰ, ਸੰਤੋਖ ਆ ਜਾਏ। ਮਹਾਰਾਜ, ਮਹਾਰਾਜ ਕਿਰਪਾ ਕਰੋ, ਸੰਤੋਖ ਦਿਓ ਬਸ। ਇਸ ਪਰਿਵਾਰ ਨੂੰ ਸੰਤੋਖ ਦੇਣਾ ਮਹਾਰਾਜ, ਇਸ ਘਰ ਨੂੰ ਸੰਤੋਖ ਦੇਣਾ। ਸਬਰ ਤੇ ਸੰਤੋਖ ਤੇ ਸਤਿਗੁਰ ਕਿਰਪਾ ਕਰ, ਤੇਰਾ ਦਿੱਤਾ ਨਾਮ ਜਿਹੜਾ ਅਸੀਂ ਨਾਮ ਲਿਆ, ਅੰਮ੍ਰਿਤ ਛਕਿਆ ਹੋਇਆ ਹੈ, ਇਹ ਨਾਮ ਚੱਲ ਪਵੇ ਸਾਡੇ ਅੰਦਰ, ਨਾਮ ਚੱਲ ਪਵੇ। ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸੇਵਕ ਪਰਿਵਾਰ ਦਾ ਧੰਨਵਾਦ। ਹਰ ਸਾਲ ਸਤਿਗੁਰੂ ਜੀ ਦੀ ਪਟਨਾ ਸਾਹਿਬ ਜਾਂਦੇ ਤੇ ਸਾਡਾ ਇੱਕੋ ਹੀ ਗੱਲ ਹੁੰਦੀ ਹੈ ਕਿ ਸਾਨੂੰ ਕਮਰਾ ਚਾਹੀਦਾ। ਤੇ ਮੈਂ ਕਹਿੰਦਾ ਕਿ ਬਸ ਸਮਾਨ ਰੱਖਣ ਜਗ੍ਹਾ ਲੈ ਲਿਆ ਕਰੋ, ਕਿ ਸਮਾਨ ਸਮਾਨ ਰੱਖਣਾ ਤੇ ਉੱਥੇ ਬਹਿ ਕੇ ਯਾਤਰਾ ਤਾਂ ਹੀ ਸਫਲ ਹੋਣੀ ਹੈ, ਯਾਤਰਾ ਸਫਲ ਤਾਂ ਹੀ ਹੋਣੀ ਹੈ। ਤੇ ਜੇ ਸਤਿਗੁਰੂ ਦੇ ਦਰਬਾਰ ਤੇ ਆ ਕੇ ਜੇ ਅਸੀਂ ਉੱਥੇ ਦੋ ਚਾਰ ਘੰਟੇ ਬਹਿ ਕੇ ਸਰੋਵਰ ਦੇ ਕੰਢੇ ਤੇ ਬਹਿ ਕੇ ਸਾਧੂ ਨਾਲ ਸਾਧੂ ਨਾਲ ਵਾਹਿਗੁਰੂ ਕਰ ਲਾਂਗੇ, ਜਾਪ ਕਰ ਲਾਂਗੇ, ਬਸ ਉਹੀ ਤੁਸੀਂ ਖੱਟ ਲਿਆ, ਬਸ ਤੁਹਾਡੀ ਯਾਤਰਾ ਸਫਲ ਹੋ ਗਈ। ਤੇ ਦਾਲਾਂ ਹੀ ਖਾ ਕੇ ਆ ਗਏ ਤੇ ਜੇ ਹੰਢ ਕੇ ਆ ਗਏ, ਘੁੰਮ ਫਿਰ ਕੇ ਆ ਗਏ ਤੇ ਫਿਰ ਗੱਲ ਬਣਨੀ ਨਹੀਂ ਖਾਲਸਾ ਜੀ, ਗੱਲ ਬਣਨੀ ਨਹੀਂ। ਇੱਥੇ ਇਸੇ ਕਰਕੇ ਅਸੀਂ ਬੜੇ ਪਿੱਛੇ ਰਹਿ ਗਏ, ਗੁਰੂ ਤੋਂ ਪਿੱਛੇ ਰਹਿ ਗਏ। ਮੈਂ ਵੇਖ ਦੇਖਦਾ ਕਿ ਜਿਹੜੇ ਗੁਰੂ ਦੇ ਸ਼ਰੀਕ ਨੇ ਨਾ, ਸਰੀਕਾ ਦੇਖਿਆ ਗੁਰੂ ਗ੍ਰੰਥ ਸਾਹਿਬ ਦਾ ਸਰੀਕਾ? ਵੈਸੇ ਸ਼ਰੀਕ ਤੇ ਦੁਆਪਰ 'ਚ ਵੀ ਸੀ, ਤ੍ਰੇਤਾ 'ਚ ਵੀ ਸੀ, ਕਲਯੁਗ 'ਚ ਵੀ। ਤਾਂ ਹੁਣ ਮੈਂ ਮੈਂ ਗੁਰੂ ਗ੍ਰੰਥ ਸਾਹਿਬ ਦੇ ਕਲ ਬੜੇ ਸਰੀਕਾ ਜੰਮ ਗਏ ਨੇ, ਬੜਾ ਸਰੀਕਾ ਜੰਮ ਗਿਆ, ਬੜੀ ਦੁਕਾਨਾਂ ਖੁੱਲ ਗਈਆਂ ਨੇ। ਔਰ ਸਾਰੇ ਮਹਾਂਪੁਰਖਾਂ ਦੇ ਵੀ ਸਾਰੇ ਹਾਈਵੇ ਤੇ ਆ ਜਾਣਗੇ ਲਿਖਿਆ, ਹਾਈਵੇ ਤੇ ਬੜੀ ਦੁਕਾਨਾਂ ਖੁੱਲਣਗੀਆਂ, ਆਓ ਤੁਹਾਨੂੰ ਰੱਬ ਨਾਲ ਮਿਲਾਈਏ, ਆਓ ਤੁਹਾਨੂੰ ਗੱਡੀਆਂ ਤੇ ਮਹਿਲ ਦਵਾਈਏ ਤੁਹਾਨੂੰ, ਆਓ ਤੁਹਾਨੂੰ ਦਰਸ਼ਨ ਕਰਾਈਏ ਰੱਬ ਦੇ। ਪਰ ਸਾਡੇ ਮਾਤੜ ਬੰਦੇ ਸਾਡੇ ਜਾ ਰਹੇ ਨੇ, ਕਿਰਪਾਨਾਂ ਪਾਈਆਂ ਜਾ ਰਹੇ ਨੇ, ਜਾਂਦੇ ਤਾਂ ਹੁਣੇ ਰੱਬ ਨੂੰ ਮਿਲਣਾ ਮਿਲ ਜਾਣਾ, ਜਾਂਦੇ ਰੱਬ ਮਿਲ ਜਾਣਾ। ਕੋਲ ਰਹਿ ਕੇ ਵੀ, ਰੱਬ ਦੇ ਕੋਲ ਰਹਿ ਕੇ ਵੀ ਆਪਾਂ ਰੱਬ ਨੂੰ ਨਹੀਂ ਮਿਲ ਪਾਏ। ਸਾਡੇ ਅੰਦਰ ਰੱਬ ਦਾ ਰੱਬ ਲੱਗਿਆ ਫਿਰਦਾ ਤਾਂ ਉਹਨੂੰ ਜਾਣ ਹੀ ਨਹੀਂ ਪਾਏ, ਆਪਾਂ ਨੂੰ ਪਛਾਣ ਹੀ ਨਹੀਂ ਪਾਏ ਰੱਬ ਨੂੰ ਅਜੇ ਤੱਕ ਵੀ ਰੱਬ ਹੈ ਕੀ। ਰੱਬ ਦਾ ਹੀ ਨਹੀਂ ਪਤਾ ਨੂੰ ਰੱਬ ਹੈ ਕੀ ਚੀਜ਼ ਹੈ, ਰੱਬ ਨੂੰ ਜਾਣਦੇ ਹੀ ਨਹੀਂ ਆਪਾਂ ਲੋਕ। ਆਪਾਂ ਤਾਂ ਗੁਰੂ ਨੂੰ ਨਹੀਂ ਜਾਣਦੇ, ਗੁਰੂ ਸਾਹਿਬ ਨੂੰ ਮੱਥਾ ਟੇਕਦੇ ਹਾਂ, ਜਾਣਦੇ ਹੀ ਨਹੀਂ। ਕਿਹਨੂੰ ਗਿਆ ਮੱਥਾ ਟੇਕ, ਗੁਰੂ ਗੁਰਦੁਆਰੇ ਗੁਰਦੁਆਰੇ ਗਿਆ ਜੀ, ਅਸੀਂ ਗੁਰਦੁਆਰਾ ਸਾਹਿਬ ਹੋ ਕੇ ਆਏ ਜੀ, ਮੈਂ ਗੁਰਦੁਆਰੇ ਗੁਰੂ ਨੂੰ ਮੱਥਾ ਟੇਕ ਕੇ ਆਏ। ਕੀ ਗੱਲਬਾਤ ਹੋਈ, ਗੁਰੂ ਨੇ ਕੀ ਉਪਦੇਸ਼ ਦਿੱਤਾ ਤੈਨੂੰ, ਬਸ ਇਹ ਤਾਂ ਪਤਾ ਨਹੀਂ ਸਾਨੂੰ, ਇਹ ਨਹੀਂ ਪਤਾ ਗੁਰੂ ਨੇ ਕੀ ਕਿਹਾ। ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ, ਆਪਾਂ ਕਿਸੇ ਨੂੰ ਪੁੱਛ ਲਈਏ ਨਾ ਸ਼ਾਮ ਨੂੰ ਵੀ ਅੱਜ ਗੁਰੂ ਸਾਹਿਬ ਜੀ ਕੀ ਉਪਦੇਸ਼ ਦੇ ਕੇ ਗਏ, ਆਪਾਂ ਕਿਸੇ ਨੂੰ ਨਹੀਂ ਪਤਾ, ਘਰ ਵਾਲੇ ਪਤਾ ਹੀ ਨਹੀਂ ਹੋਣਾ। ਜਦੋਂ ਮਹਾਰਾਜ ਆਏ ਉਦੋਂ ਕੀ ਗੱਲ ਕੀਤੀ ਮਹਾਰਾਜ ਨੇ, ਹੁਣ ਮਹਾਰਾਜ ਗਏ ਨੇ ਤੇ ਹੁਣ ਕਿਹੜੀ ਗੱਲ ਕਰਕੇ ਗਏ ਨੇ ਮਹਾਰਾਜ, ਇਸ ਪਰਿਵਾਰ ਨੂੰ ਕੀ ਉਪਦੇਸ਼ ਦੇ ਕੇ ਗਏ ਨੇ ਮਹਾਰਾਜ।
ਕਿਸੇ ਨੂੰ ਨਹੀਂ ਪਤਾ ਵੀ ਗੁਰੂ ਸਾਹਿਬ ਜਿਹੜੇ ਜਾਣ ਲੱਗੇ ਨਾ ਮਹਾਰਾਜ ਜੀ, ਤੇ ਜਦੋਂ ਵੀ ਕੋਈ ਮਾਂ ਮਹਾਂਪੁਰਖਾਂ ਨੂੰ ਵੀ ਸੱਜੇ ਸਰੀਰ ਕਰਕੇ ਮੰਗੀਏ ਨਾ, ਕੋਈ ਨਾ ਕੋਈ ਬਚਨ ਘਰ 'ਚ ਕਰ ਜਾਂਦੇ ਨੇ। ਹਰ ਕੋਈ ਮਹਾਂਪੁਰਖ ਕਿਹਾ ਕਰ ਸੇਵਾ ਕਰਿਆ ਕਰੋ ਭਾਈ, ਨਾਮ ਜਪਿਆ ਕਰੋ, ਅੰਮ੍ਰਿਤ ਵੇਲੇ ਉੱਠਿਆ ਕਰੋ ਭਾਈ। ਹੈ ਬਚਨ ਹੈ, ਮੰਨ ਲਿਆ, ਮੰਨ ਲਿਆ ਬਚਨ, ਸਾਰੇ ਸਾਰੇ ਅੰਮ੍ਰਿਤ ਵੇਲੇ ਉੱਠਦੇ ਨੇ, ਨਾਮ ਜਪਦੇ ਨੇ ਸਾਰੇ। ਨਹੀਂ ਉੱਠੇ, ਇੱਕ ਦੋ ਦਿਨ ਉੱਠਣਾ ਹੈ ਬਾਬਾ ਜੀ ਦੇ ਕਹਿਣ ਨਾਲ। ਨਹੀਂ ਮਹਾਰਾਜ ਜੀ, ਹੁਣ ਨਹੀਂ ਉੱਠਿਆ ਜਾਂਦਾ, ਆਲਸ ਹੈ, ਆਲਸ ਹੈ। ਹਲੇ ਅਸੀਂ ਆਰਾਮ ਨਾਲ ਖਾ ਪੀ ਰਹੇ ਹਾਂ, ਆਨੰਦ ਲੈ ਰਹੇ ਹਾਂ, ਪਰ ਇਹ ਖਾਲਸਾ ਆਰਾਮ ਦੇ ਹੈ ਨਹੀਂ, ਇਹਦੇ ਭਾਗਾਂ 'ਚ ਆਰਾਮ ਨਹੀਂ ਹੈ। ਐਸੇ ਮੇਰੀ ਗੱਲ ਗੁੱਸਾ ਨਾ ਕਰਿਓ ਜੀ, ਸਾਡੇ ਸਿੱਖਾਂ ਵਾਸਤੇ ਆਰਾਮ ਨਹੀਂ ਹੈ। ਇਹ ਤਾਂ ਅਸੀਂ ਸਾਡੀ ਅਸੀਂ ਸੋਚ ਨਾਲ ਅਸੀਂ ਦੁਨੀ ਸਮਾਜਿਕ ਹੋਣ ਕਰਕੇ ਵੱਡੀ ਵੱਡੀ ਕੋਠੀਆਂ ਪਾ ਲਈਆਂ, ਪਰ ਸਾਡੇ ਹੈ ਨਹੀਂ, ਸਾਡੇ ਭਾਗਾਂ 'ਚ ਨਹੀਂ ਹੈ ਕੋਠੀਆਂ। ਮੈਂ ਸੱਚ ਕਹਿ ਰਿਹਾ ਤੁਹਾਨੂੰ, ਹੈ ਨਹੀਂ, ਇਹ ਸਾਡੇ ਭਾਗਾਂ 'ਚ ਨਹੀਂ ਹੈ। ਇਹ ਤੇ ਮੇਰੇ ਕਲਗੀਧਰ ਪਾਤਸ਼ਾਹ ਨੂੰ ਪੁੱਛ ਕੇ ਦੇਖ ਲੈਣਾ, ਪਿਛੋਕੜ ਚੱਲ ਗਏ ਆਪਾਂ। ਔਰ ਇਸੇ ਮੋਹ ਨੇ ਸਾਨੂੰ ਮਾਰਨਾ ਹੈ, ਇੱਥੇ ਤੋੜ ਕੇ ਖਾ ਲੈਣਾ, ਇੱਥੇ ਮਾਰਨਾ, ਇਸ ਕੋਠੀ ਨੇ ਖਾ ਲੈਣਾ ਸਾਨੂੰ। ਇਸ ਕਰਕੇ ਜੋ ਸਮਾਂ ਬਣਦਾ ਜਾ ਰਿਹਾ ਨਾ, ਉਸ ਸਮੇਂ ਨੂੰ ਦੇਖਦੇ ਹੋਏ ਮਹਾਰਾਜ ਦੇ ਵਾਹਿਗੁਰੂ ਦੇ ਫੋਨ ਤੇ ਰਿਹਾ ਕਰੋ, ਮਹਾਰਾਜ ਦੇ ਨਾਲ ਗੱਲਾਂ ਕਰਿਆ ਕਰੋ ਫੋਨ ਤੇ, ਸੋਝੀ ਮਿਲੇਗੀ ਸਾਨੂੰ। ਜਿਹੜੇ ਗੁਰੂ ਦੇ ਪਿਆਰੇ ਹੋਣਗੇ ਨਾ, ਭੱਜ ਲੈਣਗੇ, ਛੱਡ ਦੇਣਗੇ ਇਸ ਨੂੰ। ਜਿਹੜੇ ਗੁਰੂ ਨੂੰ ਪਿਆਰ ਨਹੀਂ ਕਰਦੇ ਨੇ, ਦੜੇ ਮੜੇ ਜਾਣਗੇ, ਇੱਥੇ ਹੀ ਰਹਿ ਜਾਣਗੇ, ਇੱਥੇ ਹੀ ਰਹਿ ਜਾਣਗੇ। ਤੇ ਇਸ ਕਰਕੇ ਜਿਹੜੇ ਗੁਰੂ ਦੇ ਪਿਆਰੇ ਨੇ, ਉਹ ਸਾਰਾ ਗੁਰੂ ਦੇ ਨਾਲ ਹੀ ਰਹਿਣਾ ਉਹਨਾਂ ਨੇ ਤਾਂ, ਉਹਨਾਂ ਦੀ ਆਤਮਾ ਗੁਰੂ ਦੇ ਨਾਲ ਰਹਿਣੀ ਹੈ। ਸਰੀਰ ਕੱਟਿਆ ਵੀ ਜਾਏ, ਉਬਲਿਆ ਵੀ ਉਬਾਲਿਆ ਵੀ ਜਾਏ, ਮਨ ਮਨ ਕੱਟਿਆ ਜਾਏ, ਉਹਨੇ ਮਹਾਰਾਜ ਦੇ ਗੁਰੂ ਦੇ ਨਾਲ ਰਹਿਣਾ ਬਸ। ਉਹਦੇ ਮਨ ਆਤਮਾ ਨੇ ਉਹਦੇ ਨਾਲ ਸਤਿਗੁਰੂ ਦੇ ਨਾਲ ਰਹਿਣਾ। ਤੇ ਇਸ ਕਰਕੇ ਸਮੇਂ ਨੂੰ ਦੇਖਦੇ ਹੋਏ ਬਸ ਮੈਂ ਤਾਂ ਇਹੀ ਬੇਨਤੀ ਕਰੂੰਗਾ ਭਾਈ, ਸਾਰੇ ਨਾਮ ਜਪਿਆ ਕਰੋ, ਸਤਿਗੁਰੂ ਜੀ ਨਾਲ ਪਿਆਰ ਪ੍ਰੀਤ ਕਰਿਆ ਕਰੋ, ਮਨ ਕਰਕੇ ਜਦੋਂ ਵੀ ਜਾਣਾ ਗੁਰੂ ਘਰ, ਮਨ ਕਰਕੇ ਜਾਣਾ। ਕੱਲਾ ਮੱਥਾ ਟੇਕ ਕੇ ਦਸੀ ਪੰਜੀ ਪਾਈ ਤੇ ਵਾਪਸ ਮੁੜ ਕੇ ਨਾ ਪਾਈ। ਫਿਰ ਗੁਰੂ ਦੇ ਕੋਲ ਬਹਿ ਕੇ ਦਸ ਪੰਦਰਾਂ ਮਿੰਟ, ਅੱਧਾ ਘੰਟਾ ਬਹਿ ਕੇ ਗੁਰੂ ਦੀ ਗੱਲ ਸੁਣਨੀ। ਤੇ ਜੇ ਗੁਰੂ ਦੇ ਤਾਬੇ ਕੋਈ ਨਹੀਂ ਬੈਠਾ, ਗੁਰੂ ਸਾਹਿਬ ਦੇ ਚੋਰ ਸਾਹਿਬ ਦੀ ਸੇਵਾ ਕਰਨੀ। ਜੇ ਉਹ ਵੀ ਨਹੀਂ ਹੈ ਤੇ ਫਿਰ ਗੁਰੂ ਕੋਲ ਬੈਠ ਕੇ ਦਸ ਪੰਦਰਾਂ ਮਿੰਟ ਉੱਥੇ ਬਹਿ ਕੇ ਗੁਰੂ ਦੇ ਕੋਲ ਬਹਿ ਕੇ ਨਾਮ ਜਪਣਾ, ਆਪਣੀ ਬੈਟਰੀ ਚਾਰਜ ਕਰ ਲੈਣੀ। ਹੁਣ ਤਾਂ ਆਪਾਂ ਸੋਚੇ ਲੱਭਦੇ ਰਹਿ ਜਾਂਦੇ ਹਾਂ ਮੋਬਾਈਲ ਫੋਨ ਚਾਰਜ ਕਰਨਾ, ਪਰ ਮੈਂ ਕਹਿੰਦਾ ਆਪਣੀ ਬੈਟਰੀ ਵੀ ਚਾਰਜ ਕਰਿਆ ਕਰੋ। ਗੁਰੂ ਦੇ ਕੋਲ ਆਉਂਦੇ ਹੋ, ਬਹਿ ਜਾਇਆ ਕਰੋ ਮਹਾਰਾਜ ਦੇ ਕੋਲ। ਬਸ ਮੱਥਾ ਟੇਕਦੇ ਸਾਰ ਬਾਹਰ ਹੀ ਚਲੇ ਜਾਣਾ, ਬਾਹਰ ਉੱਠ ਕੇ ਬਾਹਰ ਹੀ ਚਲੇ ਜਾਣਾ।
ਤਾਂ ਬਸ ਇੰਨੀ ਕੁ ਬੇਨਤੀ ਹੈ ਸਾਧ ਸੰਗਤ ਜੀ, ਇੱਕ ਛੋਟਾ ਜਿਹਾ ਨਿਮਾਣਾ ਜਿਹਾ ਸੇਵਾਦਾਰ ਹੋਣ ਦੇ ਨਾਤੇ ਜੋ ਮਹਾਂਪੁਰਖ ਬਚਨ ਕਰਕੇ ਗਏ ਨੇ, ਮੈਂ ਆਪ ਜੀ ਦੇ ਸਾਹਮਣੇ ਰੱਖ ਦਿੱਤੇ ਨੇ। ਔਰ ਗੁਰੂ ਚਾਹੁੰਦਾ ਵੀ ਇਹੀ ਹੈ ਕਿ ਮੇਰਾ ਹੋ ਕੇ ਰਹੇ, ਮੇਰਾ ਬਣ ਕੇ ਰਹੇ। ਅੰਮ੍ਰਿਤ ਛਕਣ ਦੀ ਗੱਲ ਇੱਕ ਕਹਿੰਦੇ ਨੇ, ਬਾਬਾ ਤੁਸੀਂ ਅੰਮ੍ਰਿਤ ਵਾਸਤੇ ਲੋਕ ਕਿਉਂ ਕਹਿ ਰਹੇ ਹੋ? ਮੈਂ ਕਹਿੰਦਾ ਕਿ ਪਹਿਲਾਂ ਆਪਣੇ ਭਾਂਡਾ ਮਾਂਜ ਲੈ, ਭਾਂਡਾ ਸ਼ੁੱਧ ਕਰ ਪਹਿਲਾਂ ਆਪਣਾ, ਬਾਣਾ ਬਾਣੀ ਇੱਕ ਧਾਰਨੀ ਬਣੋ ਪਹਿਲਾਂ, ਫਿਰ ਗੁਰਮੁਖਾਂ ਕੋਲ ਜਾ ਕੇ ਤਖਤ ਤੇ ਜਾ ਕੇ ਅੰਮ੍ਰਿਤ ਛਕੋ ਜਾ ਕੇ, ਫਿਰ ਤਖਤ ਤੇ ਆਓ, ਤਾਂ ਕਿ ਉਹ ਅੰਮ੍ਰਿਤ ਟਿਕ ਜਾਏ ਤੁਹਾਡੇ ਅੰਦਰ। ਜੇ ਅਜੇ ਤੱਕ ਨਾਮ ਹੀ ਨਹੀਂ ਜਪਿਆ, ਅਜੇ ਤੱਕ ਭਾਂਡਾ ਤਿਆਰ ਕੀਤਾ ਹੀ ਨਹੀਂ, ਆਪਣਾ ਮਨ ਮਨ ਹੀ ਨਹੀਂ ਬਣਾਇਆ ਅਜੇ ਤੱਕ। ਔਰ ਮੈਨੂੰ ਲੱਗਦਾ ਹੈ ਕਿ ਬਹੁਤ ਘੱਟ ਬੰਦੇ ਨੇ ਜਿਹੜੇ ਮਨ ਕਰਕੇ ਅੰਮ੍ਰਿਤ ਛਕਦੇ ਨੇ, ਨਹੀਂ ਤਾਂ ਮੇਰੇ ਤੇਰੇ ਕਰਕੇ ਜਾਂਦੇ ਨੇ ਅੰਮ੍ਰਿਤ ਛਕਣ ਵਾਸਤੇ। ਜਦੋਂ ਇਲੈਕਸ਼ਨ ਆ ਜਾਂਦੇ ਨੇ, ਪੰਚਾਇਤ ਦੇ ਹੋਣ ਚਾਹੇ ਐਮਪੀਆਂ ਦੇ, ਕਿਸੇ ਦੇ ਵੀ ਹੋਣ, ਗੁਰਦੁਆਰਿਆਂ ਦੇ ਹੋਣ ਨਾ ਇਲੈਕਸ਼ਨ ਹੋਣ ਆ ਜਾਂਦੇ, ਫਿਰ ਦਾੜਾ ਵੀ ਵੱਡਾ ਹੋ ਜਾਂਦਾ ਹੈ ਤੇ ਫਿਰ ਅੰਮ੍ਰਿਤ ਵੀ ਗਾਤਰਾ ਵੀ ਪਾ ਲੈਣਾ ਫਿਰ ਜਾ ਕੇ। ਸਿਰਫ ਉਹਨਾਂ ਦਾ ਮਨੋਰਥ ਹੀ ਹੈ ਕਿ ਸਰਪੰਚ ਦੇ ਇਲੈਕਸ਼ਨ ਲੜਨੇ ਨੇ ਆਪਾਂ ਨੂੰ। ਸਾਡਾ ਹੋਰ ਕੋਈ ਮਨੋਰਥ ਰਹਿ ਨਹੀਂ ਗਿਆ। ਮੈਨੂੰ ਲੱਗਦਾ ਹਰ ਗੱਲ ਦੇ ਵਿੱਚ ਮੈਂ ਦੇਖਦਾ ਕਿੱਥੇ ਕਿੱਥੇ ਅੜਾ ਰਹੇ ਹੋ ਤੁਸੀਂ ਗੱਲਾਂ। ਉਧਰੋਂ ਪਤਾ ਲੱਗਾ ਕੈਂਸਰ ਹੋ ਗਿਆ, ਹੁਣ ਉਹਨੂੰ ਅੰਮ੍ਰਿਤ ਛਕਾ ਲੈਣੇ ਜਾ ਕੇ, ਵੀ ਸ਼ਾਇਦ ਇਹ ਅੰਮ੍ਰਿਤ ਛਕ ਲਏ ਸਰ ਬਚ ਹੀ ਜਾਊਗਾ। ਹੁਣ ਇਹਨੂੰ ਤਕਲੀਫ ਬਣ ਗਈ, ਇਹਨੂੰ ਅੰਮ੍ਰਿਤ ਛਕਾ ਲਿਆ ਹੋਇਆ। ਬਾਬਾ ਜੀ ਅੰਮ੍ਰਿਤ ਛਕਾ ਲਿਆ, ਮੈਂ ਕਹਿੰਦਾ ਦੋ ਦਿਨ ਰਹਿ ਗਏ ਬਾਕੀ ਇਹਦੇ ਤਾਂ, ਇਹਨੇ ਨਾਲ ਤੁਰ ਜਾਣਾ, ਇਹਨੂੰ ਕੱਲ੍ਹ ਵਾਸਤੇ ਅੰਮ੍ਰਿਤ ਛਕਾ ਕੇ ਲਿਆਏ ਨੇ, ਸਾਰੀ ਉਮਰ ਦਾ ਕੋਈ ਚੰਗਾ ਕੰਮ ਹੀ ਨਹੀਂ ਕੀਤਾ ਇਸ ਨੇ ਤਾਂ। ਇਹ ਤਾਂ ਜਨਮ ਮਰਨ 'ਚ ਹੀ ਪਿਆ ਰਹਿਣਾ, ਇਹਨੇ ਤਾਂ ਜਾਣਾ ਹੈ, ਮਰ ਜਾਣਾ, ਇਹਨੇ ਫੇਰ ਆ ਜਾਣਾ, ਇਹਨੇ ਤਾਂ ਲੱਗਾ ਕਰਨਾ, ਇੱਥੇ ਹੀ ਲੱਗਾ ਕਰਨਾ ਇਹਨੇ ਤਾਂ। ਇਹਨੇ ਸਾਰੀ ਉਮਰ ਬੰਦਗੀ ਨਹੀਂ ਕੀਤੀ, ਭਜਨ ਹੀ ਨਹੀਂ ਕੀਤਾ ਇਸ ਨੇ ਤਾਂ, ਵਿਖੇੜਾ ਹੀ ਪਾਈ ਰੱਖਿਆ ਸਾਰਾ ਦਿਨ। ਨਾ ਆਪ ਆਪ ਚੈਨ ਲਈ ਹੈ ਤਾਂ ਦੂਜੇ ਨੂੰ ਚੈਨ ਲੈਣ ਦਿੱਤੀ ਹੈ। ਜਿਹੜੇ ਚੈਨ ਲੈਂਦੇ ਨਹੀਂ ਹੈ, ਨਾ ਲੈਣ ਨਹੀਂ ਦਿੰਦੇ, ਉਹ ਆ ਬਸ ਉਹ ਜਨਮ ਮਰਨ ਚ ਰਹਿੰਦੇ ਨੇ। ਉਹ ਉਹਨਾਂ ਨੂੰ ਕਦੇ ਉਹ ਪਾਰ ਉਤਾਰਾ ਨਹੀਂ ਹੋ ਸਕਦਾ ਜੀਵਨ ਚ ਉਹਨਾਂ ਦਾ। ਫਿਰ ਬਾਅਦ ਵਿੱਚ ਜਿੰਨੇ ਮਰਜ਼ੀ ਅਖੰਡ ਪਾਠ ਸਾਹਿਬ ਕਰਾਈ ਜਾਓ ਤੁਸੀਂ ਉਹਨਾਂ ਵਾਸਤੇ। ਤੋ ਸਾਧ ਸੰਗਤ ਜੀ, ਇਹ ਬੜੀ ਵਿਚਾਰਾਂ ਨੇ, ਇਹਨੂੰ ਕੋਈ ਕਰਦਾ ਦੱਸਦਾ ਨਹੀਂ, ਕਰਦੇ ਨਹੀਂ ਹੈ, ਕਿਉਂਕਿ ਫਿਰ ਤੁਹਾਨੂੰ ਦਬੜੇ ਨਹੀਂ ਮਿਲਣੇ ਸਾਨੂੰ, ਫਿਰ ਰੁਪਈਆ ਦੇਣਾ ਨਹੀਂ ਕਿਸੇ ਨੇ। ਬਾਬਾ ਜੀ ਬੜੇ ਕੋਰੇ ਵਚਨ ਕਰਦੇ ਨੇ। ਤੇ ਸਾਧ ਸੰਗਤ ਜੀ, ਬੜੀ ਜ਼ਰੂਰੀ ਗੱਲਾਂ ਨੇ, ਆਪਣੇ ਮਨ ਨੂੰ ਸ਼ਾਂਤ ਰੱਖਣਾ। ਉਹ ਕੋਈ ਮੰਦਾ ਚੰਗਾ ਬੋਲ ਵੀ ਗਿਆ, ਕੋਈ ਗੱਲ ਨਹੀਂ, ਆਪਣੇ ਮਨ ਨੂੰ ਸ਼ਾਂਤ ਕਰ ਲੈ। ਭਲਾ ਹੀ ਹੈ, ਭਲਾ ਹੀ ਮੰਗਿਆ ਕਰੋ, ਮਾਰੀ ਭਲਾ ਹੋਏ ਤੇਰਾ ਭਾਈ, ਤੂੰ ਮੈਨੂੰ ਮੰਦਾ ਬੋਲ ਗਿਆ। ਕਈ ਵਾਰੀ ਆਪਾਂ ਕਈ ਵਾਰੀ ਮੰਗਣ ਵਾਲੇ ਆ ਜਾਂਦੇ ਨੇ, ਤੇ ਮੇਰਾ ਮੈਂ ਵੀ ਮੰਗਣ ਚਲਾ ਜਾਣਾ ਕਈ ਵਾਰੀ, ਤੇ ਮੰਦਾ ਮੰਦਾ ਵੀ ਕਹਿੰਦੇ ਯਾਰ ਵੀ ਬਾਬਿਆਂ ਨੇ ਵੀ ਚੈਨ ਨਹੀਂ ਲੈਣ ਦਿੰਦੇ, ਨੌ ਕੇ ਦਸ ਬੋਰੀਆਂ ਲੈ ਹੀ ਗਏ ਨੇ ਪਹਿਲਾਂ ਦੇ, ਮੰਦਾ ਹੀ ਬੋਲੇ ਨੇ, ਫਿਰ ਦੇਣੇ ਦੇਣੇ ਨਹੀਂ ਸੀ, ਫਿਰ ਤੁਸੀਂ ਨਾ ਹੀ ਦੋ ਤਾਂ ਦਾਨ ਚੰਗਾ ਹੈ।
ਪਰ ਮੰਦਾ ਨਾ ਬੋਲੋ ਕਿਸੇ ਨੂੰ, ਹੱਥ ਹੀ ਜੋੜ ਲਓ, ਖਿਮਾ ਮੰਗ ਲਓ, ਮਹਾਰਾਜ ਕਿਰਪਾ ਕਰ ਦਿਓ ਬਸ, ਮਹਾਂਪੁਰਖੋ ਕਿਰਪਾ ਕਰੋ। ਸਾਧੂ ਸੰਤ ਆਉਂਦੇ ਨੇ, ਭੇਖ ਬਣਾ ਕੇ ਆਉਂਦੇ ਨੇ, ਮਾੜਾ ਨਾ ਬੋਲੋ ਉਹਨਾਂ ਨੂੰ। ਜੋ ਹੈਗਾ ਦੇ ਦਿਓ, ਆਟੇ ਦੀ ਬਾਟੀ ਬਣਦਾ ਦੇ ਦਿਓ, ਆਟੇ ਬਾਟੀ ਦੇ ਦਿਓ, ਦਮੜਾ ਬਣਦਾ ਦਸ ਰੁਪਈਏ ਦੇ ਦਿਓ। ਆਪਾਂ ਵੀ ਗੁਰੂ ਨੂੰ ਦਸ ਰੁਪਈਏ ਦਿੰਦੇ ਹਾਂ, ਆਪਾਂ ਕਿਹੜੇ ਤੇ ਹਜ਼ਾਰ ਰੁਪਈਏ ਚੜਾਇਆ ਕਿਸੇ ਨੇ? ਇੱਥੇ ਚੜਾਇਆ ਕਿਸੇ ਨੇ ਹਜ਼ਾਰ ਰੁਪਈਆ, ਦੋ ਹਜ਼ਾਰ, ਪੰਜ ਹਜ਼ਾਰ ਚੜਾਇਆ ਮਹਾਰਾਜ ਨੂੰ? ਆਪਾਂ ਨੇ ਇੱਥੇ ਹੀ ਦਿੱਤੇ ਨਾ, ਇੱਥੇ ਵੀ ਦਸ ਦਸ ਰੁਪਏ ਚੜਾਏ ਨੇ, ਦਸ ਰੁਪਏ ਬਾਬਾ ਨੂੰ ਕਿਸੇ ਬਾਬੇ ਨੂੰ ਦੇ ਦਿਓ ਕਿਸੇ ਨੂੰ। ਦੇਖੋ ਲੈਂਦਾ ਕਿ ਨਹੀਂ ਲੈਂਦਾ ਦਸ ਰੁਪਈਏ। ਗੁਰੂ ਨਾਲ ਵਿਤਕਰਾ ਨਾ ਕਰੀਏ ਆਪਾਂ। ਬਸ ਗੁਰੂ ਨੂੰ ਚਾਹੀਦਾ ਹੈ, ਉਹਨੂੰ ਉਹਨੂੰ ਨਹੀਂ ਚਾਹੀਦਾ ਕੁਛ। ਤੁਹਾਡੇ ਰੁਮਾਲੇ ਨਹੀਂ ਚਾਹੀਦੇ ਗੁਰੂ ਨੂੰ, ਤੁਹਾਡੇ ਸੇਬ ਸੰਤਰੇ ਨਹੀਂ ਚਾਹੀਦੇ ਗੁਰੂ ਨੂੰ, ਗੁਰੂ ਨੂੰ ਨਹੀਂ ਮਾਇਆ ਚਾਹੀਦੀ। ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ।
ਸਤਿਗੁਰ ਕੈ ਪਾਸ ਕਾਰਜ ਰਾਸ।
ਆ ਜਾ ਮਨ ਵੇਚ ਗੁਰੂ ਨੂੰ ਦੇ। ਆ ਮਨ ਮੰਗਦਾ ਉਹ ਮੇਰਾ ਬਣ ਕੇ ਰਹਿ। ਬਾਬਾ ਜੀ ਮੇਰਾ ਪੁੱਤਰ ਮੇਰਾ ਨਹੀਂ ਬਣਿਆ ਅੱਜ ਤੱਕ। ਮਾਵਾਂ ਰੋਂਦੀਆਂ ਨੇ, ਮਾਂ ਬੜੀ ਰੋਂਦੀ ਹੈ ਉੱਥੇ ਆ ਕੇ ਕਹਿਣਗੇ, ਬਾਬਾ ਜੀ ਜਿੱਦਾਂ ਦਾ ਮੁੰਡਾ ਅਮਰੀਕਾ ਗਿਆ ਨਾ, ਫੋਨ ਹੀ ਨਹੀਂ ਕਰਦਾ, ਬੋਲਦਾ ਹੀ ਨਹੀਂ। ਮੈਂ ਕਿਹਾ ਤੂੰ ਮਾਇਆ ਨਾ ਮੰਗਿਆ ਕਰ ਉਹਦੇ ਕੋਲੋਂ, ਕਦੀ ਨਾ ਕਹੀ ਅਸੀਂ ਕਿਸ਼ਤ ਭਰਨੀ ਨਹੀਂ, ਆਪੇ ਬੋਲਣ ਲੱਗ ਗਏ। ਬਸ ਤੁਸੀਂ ਮਾਇਆ ਨਹੀਂ ਮੰਗਣੀ ਪੁੱਤਰ ਕੋਲੋਂ ਬਸ। ਔਰ ਜਿੱਦਣ ਮੰਗੀ ਉਦਣ ਫੋਨ ਬੰਦ। ਇਹੀ ਗੱਲਾਂ ਨੇ। ਮੈਂ ਉੱਥੇ ਬੱਚਿਆਂ ਨੂੰ ਉੱਥੇ ਪੁੱਛਿਆ, ਉਹ ਤੁਸੀਂ ਫੋਨ ਨਹੀਂ ਕਰਦੇ ਘਰਦਿਆਂ ਨੂੰ? ਕਹਿੰਦੇ ਬਾਬਾ ਜੀ ਉਹਨਾਂ ਨੂੰ ਹੋਰ ਕੀ ਚਾਹੀਦਾ, ਮਾਇਆ ਹੀ ਚਾਹੀਦੀ। ਮੈਂ ਕਿਹਾ ਉਹਨਾਂ ਨੂੰ ਪੰਜਾਹ ਸੱਠ ਲੱਖ ਰੁਪਇਆ ਲਾ ਕੇ ਭੇਜਿਆ, ਉਹ ਬੋਝ ਤਾਂ ਪੂਰੇ ਕਰਨੇ। ਕਹਿੰਦੇ ਪੈਲੀ ਤਾਂ ਮੈਂ ਛੱਡ ਕੇ ਆਇਆ, ਮੈਂ ਕਿਹੜਾ ਪੈਲੀ ਵੇਚ ਕੇ ਆਇਆ, ਮੈਨੂੰ ਤਾਂ ਆਪਣੀ ਰੋਟੀ ਦੀ ਪਈ ਹੈ ਇੱਥੇ। ਇਹ ਸਵਾਲ ਨੇ ਬੱਚਿਆਂ ਦੇ ਉੱਥੇ। ਤੇ ਇਸ ਕਰਕੇ ਮਾਂ-ਬਾਪ ਪਰੇਸ਼ਾਨ ਹੁੰਦੇ ਨੇ, ਤੰਗ ਹੁੰਦੇ ਨੇ ਇੱਥੇ ਵੀ ਅਸੀਂ ਫੜ ਕੇ ਪੈਸੇ ਦਿੱਤੇ ਨੇ ਤੇ ਸਾਡਾ ਬੱਚਾ ਸਾਨੂੰ ਫੋਨ ਕਰੇ। ਮਾਂ ਨੂੰ ਤਾਂ ਫਿਰ ਹੁੰਦਾ ਹੀ ਹੈ, ਮਾਂ ਮੈਨੂੰ ਫੋਨ ਰੋਜ਼ ਕਰੇ, ਮਾਂ ਚਾਹੁੰਦੀ ਮੈਨੂੰ ਰੋਜ਼ ਫੋਨ ਕਰੇ, ਇੱਕ ਵਾਰੀ ਤਾਂ ਰੋਜ਼ ਫੋਨ ਕਰੇ, ਆਤਮਾ ਨੂੰ ਠੰਡ ਪੈਂਦੀ ਹੈ। ਤੇ ਗੁਰੂ ਵੀ ਇਹੀ ਤਾਂ ਇਹ ਗੁਰੂ ਵੀ ਤਾਂ ਇਹੀ ਚਾਹੁੰਦਾ ਹੈ, ਗੁਰੂ ਵੀ ਇਹੀ ਚਾਹੁੰਦਾ ਹੈ, ਤੂੰ ਇੱਕ ਵਾਰੀ ਰੋਜ਼ ਮੇਰੇ ਕੋਲ ਆ ਕੇ, ਮੇਰੇ ਕੋਲ ਰੋਜ਼ ਆਇਆ ਕਰ, ਤੂੰ ਮੇਰੇ ਕੋਲ ਇੱਕ ਵਾਰੀ ਅੰਮ੍ਰਿਤ ਵੇਲੇ ਉੱਠਿਆ, ਗੁਰੂ ਨੂੰ ਯਾਦ ਕੀਤਾ, ਗੁਰੂ ਨਾਲ ਪਿਆਰ ਕੀਤਾ, ਗੁਰੂ ਦੀ ਵਡਿਆਈ ਕੀਤੀ, ਬਹਿ ਕੇ ਜਪਜੀ ਸਾਹਿਬ ਜੀ ਦਾ ਪਾਠ, ਸੁਖਮਨੀ ਸਾਹਿਬ ਜੀ ਦਾ ਪਾਠ, ਮੂਲ ਮੰਤਰ, ਗੁਰੂ ਮੰਤਰ, ਬੀਜ ਮੰਤਰ, ਮਹਾਰਾਜ ਬਾਰੇ ਸਤਿਗੁਰ ਬੜਾ ਬੜਾ ਹੋਮਵਰਕ ਦੇ ਕੇ ਗਏ ਨੇ ਸਾਡੇ ਪਾਰ ਉਤਾਰਨ ਕਰਨ ਵਾਸਤੇ। ਇਹ ਸਰੀਰ ਵੀ ਪਾਰ ਲੱਗ ਜੂਗਾ, ਇਹ ਆਤਮਾ ਵੀ ਪਾਰ ਲੱਗ ਜਾਏਗੀ, ਸਤਿਗੁਰੂ ਦੇ ਚਰਨਾਂ 'ਚ ਲੱਗ ਜਾਏਗੀ। ਬਸ ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਆਪ ਪਿਆਰ ਸਤਿ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ।